ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਆਪਣਾ ਫੋਨ ਨੰਬਰ ਹੈਗਾ 9501828521। ਅੱਜ ਆਪਾਂ ਪਹੁੰਚੇ ਹਾਂ ਬਾਈ ਭਗਤੇ ਭਾਈ ਤੇ ਬਾਈ ਨਾਲ ਗੱਲ ਕਰਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ ਪੂਰਾ?
ਨਾਮ ਗੁਰਜੀਤ ਸਿੰਘ ਜੀ।
ਨਾਮ ਗੁਰਜੀਤ ਸਿੰਘ। ਵੀਰੇ, ਆਪਣਾ ਐਡਰੈਸ ਕੀ ਹੈ ਜੀ?
ਪਿੰਡ ਭਗਤਾ ਭਾਈ ਕਾ ਜੀ।
ਹਾਂਜੀ।
ਬਾਘਾ ਪੁਰਾਣਾ ਰੋਡ।
ਹਾਂਜੀ।
ਕੋਠੇ ਭਾਈਆਂ ਦੇ ਕੋਠੇ ਪੈਂਦੇ ਵੀਰੇ।
ਭਾਈਆਂ ਦੇ ਕੋਠੇ ਪੈਂਦੇ ਆ। ਜੇ ਕਿਸੇ ਵੀਰ ਨੇ ਇੱਥੇ ਆਉਣਾ ਹੋਵੇ ਤੇ ਸੂਏ ਦੇ ਨਾਲ ਨਾਲ ਆ ਸਕਦਾ ਬਾਈ, ਸੂਏ ਦੇ ਨਾਲ ਨਾਲ ਜਮਾਂ ਬਿਲਕੁਲ ਘਰ ਆ ਬਾਈ ਦਾ। ਬਾਈ ਜੀ, ਕੀ ਜਾਨਵਰ ਆ ਤੇ ਜਾਨਵਰ ਦੀ ਡਿਟੇਲ ਦੱਸੋ ਮਾੜੀ ਜੀ ਵੀਰੇ।
ਹਾਂ ਵੀਰੇ। ਵੀਰੇ ਆਪਣੇ ਕੋਲੇ ਅੱਜ ਦੋ ਗਾਈਆਂ, ਇੱਕ HF, ਇੱਕ ਉਧਰ ਸਾਹੀਵਾਲ ਚ
ਹਾਂਜੀ। ਹਾਂਜੀ। ਠੀਕ ਹੋ ਜੀ, ਮਾੜਾ ਜਿਹਾ ਤੋਰ ਕੇ ਦਿਖਾ ਦਿਓ ਆ ਗਾਂ ਨੂੰ ਜੀ। ਵੇਖ ਸਕਦੇ ਹੋ ਵੀਰ ਜੀ ਤੁਸੀਂ ਗਾਂ ਦਾ ਹਵਾਨਾ ਦੇਖੋ। ਹਜੇ ਵੀਰੇ ਇਹ ਗਾਂ ਕੱਚੀ ਆ। ਮਾੜਾ ਬਾਈ ਜੀ, ਥਣ ਬੰਨਾ ਵੀ ਵਿਖਾਉਂਦੇ ਆ ਬਾਈ ਜੀ ਇਹਨੂੰ। ਦਰਮਿਆਨੇ ਕੱਦ ਦੀ ਗਾਂ ਵੀਰੇ ਇਹ। ਕਿਹੜੇ ਸੂਏ ਸੂਣਾ ਵੀਰੇ ਇਹ ਗਾਂ ਨੇ?
ਇਹ ਵੀਰ ਜੀ ਦੂਜੇ ਸੂਏ ਸੂਣਾ।
ਬਾਈ ਦੂਜੇ ਸੂਏ ਸੂਣਾ। ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ ਹਜੇ ਇਹ?
ਇਹ ਵੀਰੇ ਲੈ ਜੂਗੀ ਇੱਕ ਹਫ਼ਤਾ ਹਜੇ।
ਹਜੇ ਵੀਰੇ 7 ਦਿਨਾਂ ਦੀ ਕੱਚੀ ਹੈ। ਕਿੰਨਾ ਕੁ ਆਸ ਆ ਬਾਈ, ਦੁੱਧ ਕਿੰਨਾ ਕੁ ਦੇ ਸਕਦੀ ਜੀ ਇਹ?
ਇਹ ਦੁੱਧ ਵੀਰ 22-23 ਕਿਲੋ ਆਰਾਮ ਨਾਲ ਦੇ।
22-23 ਕਿਲੋ। ਹਜੇ ਵੀਰੇ ਗਾਂ ਕੱਚੀ ਆ, ਹਵਾਨੇ ਤੋਂ ਪਤਾ ਲੱਗਦਾ ਵੀ ਗਾਂ ਇੰਨਾ ਦੁੱਧ ਕੱਢੂਗੀ, ਹਜੇ ਬਹੁਤ ਢਿੱਲ ਆ। ਅਗਲੀ ਗਾਂ ਵੱਲੀ ਆ ਜਾਓ ਵੀਰੇ, ਕੀ ਡਿਟੇਲ ਆ ਬਾਈ ਜੀ ਇਹਦੀ?
ਇਹ ਵੀਰੇ ਸਾਹੀਵਾਲ ਚ ਪੈਂਦੀ ਹੈ।
ਹਾਂਜੀ।
ਇਹ ਵੀ ਹਫ਼ਤੇ ਦੀ ਕੱਚੀ ਹੈ ਵੀਰੇ ਹਜੇ।
ਠੀਕ ਹੈ ਬਾਈ, ਤੋਰ ਕੇ ਦਿਖਾ ਦਿਓ ਮਾੜੀ ਜੀ। ਗਾਂ ਬਹੁਤ ਵਧੀਆ ਭਰੀ ਹੋਈ ਆ ਬਾਈ, ਦਰਮਿਆਨੇ ਕੱਦ ਦੀ ਆ ਵੀਰੇ। ਆ ਜਾਓ ਬਾਈ ਜੀ। ਇਹਨੇ ਵੀਰੇ ਦੂਜੇ ਸੂਏ ਸੂਣਾ ਜੀ?
ਹਾਂ ਵੀਰੇ, ਇਹ ਵੀ ਦੂਜੇ ਸੂਏ ਸੂੰਦੀ।
ਠੀਕ ਹੋ ਜੀ। ਤੇ ਤੁਹਾਡੇ ਅੰਦਾਜ਼ੇ ਨਾਲ ਕਿੰਨਾ ਦੁੱਧ ਕੱਢੂਗੀ ਵੀਰੇ ਇਹ?
ਇਹ ਵੀਰੇ 20-22 ਪਲੱਸ ਦੇ ਪਲੱਸ ਹੀ ਰਹੂਗੀ।
ਠੀਕ ਹੋ ਜੀ। ਤੁਸੀਂ ਹਵਾਨਾ ਦੇਖ ਸਕਦੇ ਹੋ ਜੀ। ਦੋਨਾਂ ਗਾਈਆਂ ਤੇ ਥਣ ਬੰਨੇ ਦਿਖਾਉਂਦੇ ਆ। ਤੇ ਆਹ ਗਾਈ ਦੇ ਵੇਖੋ ਵੀਰੇ, ਪੂਰੇ ਵਧੀਆ ਥਣ ਆ, ਬਹੁਤ ਵਧੀਆ ਦੋਨੇ ਜਾਨਵਰ ਆ। ਬਾਈ ਜੀ, ਕੀ ਮੁੱਲ ਕਰਦੇ ਆ ਪਸ਼ੂ ਦਾ ਜੀ?
ਇਹਦਾ ਵੀਰੇ ਹੈਗਾ 55,000।
55,000 ਰੁਪਏ। ਮੌਕੇ ਤੇ ਮਾਣ ਕੀਤਾ ਜਾਊਗਾ ਵੀਰ ਜੀ?
ਹਾਂ ਵੀਰੇ, ਕਰ ਦਾਂਗੇ ਮਾਨ ਤਾਨ, ਕੋਈ ਵੀਰ ਆਊਗਾ ਜਦੋਂ ਮਾਨ ਤਾਨ ਕਰ।
ਠੀਕ ਹੈ ਜੀ। ਹਾਂਜੀ, ਇਹਦਾ ਕੀ ਹੈ ਜੀ ਮੁੱਲ ਇਹਦਾ?
ਇਹਦਾ ਵੀ ਵੀਰ 53,000 ਰੁਪਈਆ।
ਇਹਦਾ 53,000 ਰੁਪਈਆ ਮੁੱਲ ਕਰਦੇ ਆ ਬਾਈ ਜੀ। ਜੇ ਕਿਸੇ ਵੀਰ ਨੂੰ ਇਹ ਜਾਨਵਰ ਚਾਹੀਦੇ ਹੋਣ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
94633 32546।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ ਜੀ।
94633 32546।
ਹਾਂਜੀ। ਜੇ ਕਿਸੇ ਵੀਰ ਨੇ ਲੈਣੇ ਆ ਤਾਂ ਜ਼ਰੂਰ ਕੰਟੈਕਟ ਕਰੋ ਵੀਰੇ। ਆਪਣਾ Brar Cattle Farm ਨੂੰ ਸਬਸਕ੍ਰਾਈਬ ਕਰੋ, ਤੁਹਾਡੇ ਸਪੋਰਟ ਦੀ ਲੋੜ ਆ। Thank you ਬਾਈ ਜੀ।